ਖੜੇ ਦਾਦੀ ਕਿ ਅੱਜ ਬਾਬਾ ਜੀ ਅੰਬੇਡਕਰ ਦਾ ਕੀ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ, ਲੋਕ ਵੀ ਸਾਡੇ ਨਾਲ ਜੁੜੇ, ਗੱਲਬਾਤ ਵੀ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕੀ ਅਹੁਦਾ ਔਰ ਕੀ ਡੈਜ਼ਿਗਨੇਸ਼ਨ ਹੈ ਸਰ।
ਮੈਂ ਪੰਜਾਬ ਦਾ ਵਾਈਸ ਚੇਅਰਮੈਨ ਹਾਂ ਸ਼ਡਿਊਲ ਕਾਸਟ ਸ਼ਡਿਊਲ ਟ੍ਰਾਈਬ ਤੋਂ। ਮੈਂ ਅ, ਦਰਅਸਲ ਬੜਾ ਵਧੀਆ ਪ੍ਰੋਗਰਾਮ ਲੱਗਾ ਮੈਨੂੰ। ਅੱਜ ਮੇਰੇ ਇੱਥੇ ਬਾਬਾ ਸਾਹਿਬ ਦਾ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ। ਮੈਨੂੰ ਇਹਨਾਂ ਮੈਸੇਜ ਕੀਤਾ ਸੀ, ਮੈਂ ਆਇਆ, ਕਿਉਂਕਿ ਮੈਂ ਕੋਈ ਪਾਰਟੀ ਵਾਈਜ਼ ਨਹੀਂ, ਕਿਉਂਕਿ ਮੈਂ ਕਾਰਡ ਵਾਰਡ ਕਲੱਬਾਂ ਦਾ ਚੇਅਰਮੈਨ ਵੀ ਹੈਗਾ ਆਪਣੇ ਹਲਕੇ ਦਾ। ਲਗਾਤਾਰ ਦੋ ਹਜ਼ਾਰ ਪੰਜ ਤੋਂ ਲੈ ਕੇ ਤੇ ਅਠਾਰਾਂ ਤੱਕ ਮੈਂ ਜ਼ਿਲ੍ਹੇ ਦਾ ਚੇਅਰਮੈਨ ਰਿਹਾ, ਹੁਣ ਮੈਂ ਪੰਜਾਬ ਦਾ ਵਾਈਸ ਚੇਅਰਮੈਨ ਹਾਂ। ਆਪਣੇ ਲੋਕਾਂ ਲਈ ਕੰਮ ਕਰਦਾ, ਐਸਸੀ ਸਮਾਜ ਲਈ ਕੰਮ ਕਰਦਾ। ਇਹ ਮੈਨੂੰ ਮੈਸੇਜ ਆਇਆ ਵੀ ਅੱਜ ਆ ਰਹੇ ਨੇ, ਤੁਸੀਂ ਆਣਾ ਬਰਾੜ ਸਾਹਿਬ, ਤੁਹਾਡੇ ਹਲਕੇ 'ਚ ਆ ਰਹੇ ਆ, ਤੇ ਮੈਂ ਆਇਆ, ਮੈਨੂੰ ਵਧੀਆ ਲੱਗਾ।
ਸਰ, ਕਿਹੜੀਆਂ ਮੁੱਖ ਸਮੱਸਿਆ ਇੱਥੇ ਦੇਖਣ ਨੂੰ ਮਿਲਿਆ? ਕਿਉਂਕਿ ਐਸਸੀ ਸਮਾਜ ਵਿੱਚ ਕਾਫੀ ਸਮੱਸਿਆ ਜਿਹੜੀਆਂ ਚੱਲਦੀਆਂ ਪਈਆਂ ਔਰ ਕਾਫੀ ਸਮੱਸਿਆ ਲੋਕਾਂ ਨੂੰ ਆਉਂਦੀਆਂ ਵੀ ਪਈਆਂ, ਕੀ ਸਮੱਸਿਆ ਦੇਖਣ ਨੂੰ ਮਿਲੀ ਹੈ?
ਭਾਜੀ, ਬਹੁਤ ਸਮੱਸਿਆ ਸਾਡੇ ਲੋਕਾਂ ਨਾਲ। ਅੱਜ ਵੀ ਉਹ ਅੱਜ ਵੀ ਬਹੁਤ ਵਿਤਕਰਾ ਹੁੰਦਾ ਜੇ, ਹਰ ਕੰਮ 'ਚ ਵਿਤਕਰਾ ਹੁੰਦਾ। ਕੋਈ ਇੱਕ ਨਹੀਂ ਭਈ ਇੱਕ ਕੰਮ 'ਚ ਵਿਤਕਰਾ ਹੁੰਦਾ, ਬਹੁਤ ਕੰਮਾਂ 'ਚ ਵਿਤਕਰਾ ਹੁੰਦਾ ਸਾਡੇ ਲੋਕਾਂ ਨਾਲ।
ਜੀ।
ਹਾਂਜੀ।
ਕਿੰਨੀਆਂ ਕੁ ਸਮੱਸਿਆ ਦੱਸੀਆਂ ਗਈਆਂ ਤੁਹਾਡੇ ਵੱਲੋਂ?
ਤੇਰੀਆਂ ਲੱਗੇ ਦੇ ਸੁਣਨ ਨੂੰ।
ਜੀ।
ਇੱਥੇ ਦੇਖੋ, ਅਸੀਂ ਆਏ ਆ ਨਾ ਤੇ ਇੱਥੇ ਕੋਈ ਵੋਟ ਕਿਸੇ ਪਾਰਟੀ ਦਾ ਲੱਗਾ, ਸਿਰਫ ਕਮਿਸ਼ਨ ਦਾ ਲੱਗਾ, ਬਾਬਾ ਸਾਹਿਬ ਦਾ ਵੋਟ ਲੱਗਾ। ਸੰਵਿਧਾਨ ਦਿਵਸ ਮਨਾਇਆ ਜਾ ਰਿਹਾ, ਅਸੀਂ ਆਏ ਆ।
ਜੀ।
ਅਸੀਂ ਦੇਖਿਆ, ਵਧੀਆ ਹੋ ਰਿਹਾ, ਜੋ ਵੀ ਹੋ ਰਿਹਾ ਵਧੀਆ ਹੋ ਰਿਹਾ।
ਅਗਰ ਬਾਹਰ ਦੀ ਗੱਲ ਕੀਤੀ ਹੈ ਤੇ ਬਾਬਾ ਅੰਬੇਡਕਰ ਜੀ ਦੀ ਕਾਫੀ ਪੁਰਾਣੀ ਮੂਰਤੀ ਬਣਾਈ ਗਈ ਸੀ, ਕਾਫੀ ਵਿਵਾਦ ਵੀ ਹੋਇਆ ਸੀ ਉੱਥੇ।
ਹਾਂਜੀ।
ਉਹਦੇ ਬਾਅਦ ਚੋਂ ਅੱਜ ਦੀ ਗੱਲ ਕੀਤੀ ਹੈ ਤੇ ਅੱਜ ਸੰਵਿਧਾਨ ਦਿਵਸ ਹੈ, ਲੇਕਿਨ ਉੱਥੇ ਕਾਫੀ ਜ਼ਿਆਦਾ ਗੰਦਗੀ ਪਈ ਹੈ।
ਦੇਖੋ ਜੀ, ਮੈਂ ਅਸੀਂ ਇਹਦਾ ਕਰਾਂਗੇ ਸਾਫ ਸਫਾਇਆ, ਕੋਈ ਚੱਕਰ ਨਹੀਂ ਹੈਗਾ।
ਜੀ ਜੀ
ਦਿਲੋਂ ਬਾਬਾ ਸਾਹਿਬ ਨੂੰ ਪਿਆਰ ਕਰਦੇ ਆ, ਉਹਦੇ ਸੰਵਿਧਾਨ ਨੂੰ ਪਿਆਰ ਕਰਦੇ ਆ।
ਜੀ।
ਜਿਹੜਾ ਸੰਵਿਧਾਨ ਦਾ ਉਹ ਸਾਡਾ, ਜਿਹੜਾ ਸੰਵਿਧਾਨ ਦਾ ਨਹੀਂ, ਅਸੀਂ ਉਹਦੇ ਨਹੀਂ।
ਜੀ। ਜੀ, ਕੀ ਮੈਸੇਜ ਦੇਣਾ ਚਾਹੋਗੇ ਐਸਸੀ ਸਮਾਜ
ਮੈਸੇਜ ਇਹੋ ਦੇਣਾ ਵੀ ਚੰਗਾ ਕੰਮ ਕਰੋ, ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਚੰਗੀ ਅਹੁਦਿਆਂ ਤੇ ਪਹੁੰਚਾਓ।
ਨੂੰ? ਜੀ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਮੈਂ ਤੇ ਇਹੋ ਹੀ ਕਹਾਂਗਾ ਵੀ ਸਾਰੇ ਲਿਟਲ ਫਲਾਵਰ ਸਕੂਲ ਚ ਪਾਓ, ਕੋਈ ਕਿਸੇ ਸਕੂਲ ਚ ਨਾ ਪਾਓ ਲੋਕਲ, ਲਿਟਲ ਫਲਾਵਰ ਸਕੂਲ ਚ ਪਾਓ, ਜਿੱਥੋਂ ਡੀਸੀ, ਐਸਐਸਪੀ, ਡਾਕਟਰ, ਇੰਜੀਨੀਅਰ ਨਿਕਲਦੇ ਨੇ। ਉਹ ਇੱਥੇ ਪਾਓਗੇ ਆਮ ਸਕੂਲਾਂ 'ਚ ਤੇ ਇਹ ਬੱਚੇ ਤੁਹਾਡੇ ਜ਼ੀਰੋ ਹੋ ਜਾਣਗੇ। ਕੋਈ ਰਕਸ਼ੇ ਵਾਲਾ ਬਣ ਜਾਏਗਾ, ਕੋਈ ਟੇਲਰ ਬਣ ਜਾਏਗਾ, ਕੋਈ ਨਾਈ ਬਣ ਜਾਏਗਾ। ਇਹ ਉਹ ਇਹ ਲੈਵਲ ਸਿਰਫ ਕਿਉਂਕਿ ਜਿਹੜੇ ਟੀਚਰ ਪੜ੍ਹਾਉਂਦੇ ਆ ਉਹਨਾਂ ਦਾ ਲੈਵਲ ਵੀ ਇਹੋ ਹੀ ਆ। ਲਿਟਲ ਫਲਾਵਰ ਸਕੂਲ ਚ ਪਾਓ। ਮੈਂ ਹਰ ਬੰਦੇ ਨੂੰ ਬੇਨਤੀ ਕਰਦਾ, ਆਪਣੇ ਬੱਚੇ ਨੂੰ ਲਿਟਲ ਫਲਾਵਰ ਸਕੂਲ ਚ ਪਾਓ। ਦੀਨਾਨਗਰ ਲਿਟਲ ਫਲਾਵਰ ਸਕੂਲ ਚ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਮੇਰੇ ਨਾਲ ਗੱਲ ਕਰੋ, ਮੈਂ ਉੱਥੇ ਸਕੂਲ ਚ ਪਵਾਵਾਂਗਾ ਹਰ ਬੱਚੇ ਨੂੰ। ਇਹ ਮੈਂ ਕਹਿੰਦਾ ਗਰੀਬ ਤੋਂ ਗਰੀਬ ਸਾਡੇ ਲੋਕਾਂ ਨੂੰ ਕਹਿੰਦਾ, ਲੋਕੋ ਬੱਚੇ ਨੂੰ ਲਿਟਲ ਫਲਾਵਰ ਸਕੂਲ ਚ ਪਾਓ, ਜਿੱਥੇ ਪੜ੍ਹਾਈ ਬਹੁਤ ਚੰਗੇ ਬੱਚੇ ਨਿਕਲਦੇ ਆ, ਕੋਈ ਜੱਜ ਬਣਦਾ, ਕੋਈ ਡੀਸੀ ਬਣਦਾ, ਕੋਈ ਐਸਐਸਪੀ ਬਣਦਾ, ਕੋਈ ਡਾਕਟਰ ਬਣਦਾ। ਕੋਈ ਆਮ ਸਕੂਲਾਂ ਚੋਂ ਨਿਕਲਦਾ ਕੋਈ ਦੇਖਿਆ ਹੋਏ? ਦੀਨਾਨਗਰ ਚ ਨਹੀਂ ਮੈਂ ਇੱਕ ਸਕੂਲ ਦਾ ਬੰਦਾ ਬੱਚਾ ਦੇਖਿਆ, ਸਾਰੇ ਲਿਟਲ ਫਲਾਵਰ ਸਕੂਲ ਚੋਂ ਨਿਕਲਦੇ ਗਏ। ਇਸ ਕਰਕੇ ਮੈਂ ਬੇਨਤੀ ਕਰਦਾ ਆਪਣੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਚੰਗੇ ਸਕੂਲ ਚ ਪਾਓ।
ਤੁਹਾਡੇ ਸਮੇਂ ਤੇ ਵੀ ਇਦਾਂ ਦੀ ਸਮੱਸਿਆ ਦੇਖਣ ਨੂੰ ਮਿਲਦੀ ਹੈ ਕੋਈ?
ਭਾਜੀ, ਬਹੁਤ ਜ਼ਿਆਦਾ। ਮੈਂ ਕਹਿ ਰਿਹਾ ਤੁਹਾਨੂੰ ਵੀ ਆਪਾਂ ਜੋ ਦੇਖਿਆ ਉਹ ਹੈ, ਜਿਹੜੇ ਲਿਟਲ ਫਲਾਵਰ ਸਕੂਲ ਚ ਪੜ੍ਹੇ ਨੇ, ਚੰਗੇ ਸਕੂਲ ਚ ਪੜ੍ਹੇ ਨੇ, ਅੱਜ ਉਹ ਟੌਪ ਹੈ।
ਹਰ ਸਾਲ ਮੇਰੇ ਮੇਰੀ ਮਿਸਿਜ਼ ਕਾਉਂਸਲਰ ਆ, ਮੈਂ ਦੇਖਦਾ ਉੱਥੇ ਹਰ ਸਾਲ ਸਾਡੇ ਕੋਲ ਜਦੋਂ ਲੋਕੀ ਵੈਰੀਫਿਕੇਸ਼ਨ ਕਰਨ, ਮੈਂ ਕਿਹਾ ਕਾਹਦੀ ਆ? ਕੋਈ ਕਹਿ ਰਿਹਾ ਮੁੰਡਾ ਜੱਜ ਲੱਗਾ, ਕੋਈ ਕਹਿ ਰਿਹਾ ਮੁੰਡਾ ਡੀਸੀ ਲੱਗਾ, ਕੋਈ ਕਹਿ ਰਿਹਾ ਮੁੰਡਾ, ਯਾਰ ਇਹਨੇ ਇਹ- ਮੈਂ ਹੈਰਾਨ ਪਰੇਸ਼ਾਨ ਆ ਯਾਰ, ਡਾਕਟਰ ਇੰਜੀਨੀਅਰ ਤੇ ਬਹੁਤ ਹੈ। ਮੈਂ ਆਮ ਸਕੂਲ ਜਿੰਨੇ ਸਕੂਲ ਉਹਨਾਂ ਚ ਨਹੀਂ ਮੈਂ ਕੋਈ ਦੇਖਿਆ ਯਾਰ। ਮੇਰੇ ਕੋਲ ਕੋਈ ਆਂਦੇ ਵੈਰੀਫਾਈ, ਮੈਨੂੰ ਨਹੀਂ ਲੱਗਦਾ। ਮੈਂ ਆਪਣੇ ਲੋਕਾਂ ਨੂੰ ਇਹੋ ਹੀ ਗੱਲ ਕਵਾਂਗਾ ਵੀ ਸਾਡੇ ਲੋਕਾਂ ਨੂੰ, ਖਾਸ ਕਰਕੇ ਐਸਸੀ ਸਮਾਜ ਨੂੰ, ਵੀ ਸਾਰੇ ਬੱਚੇ ਆਪਣੇ ਲਿਟਲ ਫਲਾਵਰ ਸਕੂਲ ਚ ਪੜ੍ਹਾਓ, ਔਖੇ ਹੋ ਜਾਓ, ਪੜ੍ਹਾਈ ਮਹਿੰਗੀ ਹੈ, ਆਪਾਂ ਕੋਸ਼ਿਸ਼ ਕਰਾਂਗੇ ਉਹਨੂੰ ਘੱਟ ਕਰਵਾਉਣ ਦੀ, ਠੀਕ ਨਹੀਂ, ਪਰ ਬੱਚਿਆਂ ਨੂੰ ਲਿਟਲ ਫਲਾਵਰ ਸਕੂਲ ਚ ਪਾਓ, ਹੋਰ ਕਿਸੇ ਸਕੂਲ ਚ ਨਾ ਪਾਓ, ਟਾਈਮ ਵੇਸਟ ਨਾ ਕਰੋ। ਕਿਉਂਕਿ ਇਸ- ਉਹਦਾ ਬੱਚਿਆਂ ਨੂੰ, ਜਿਹੜੇ ਦੂਜੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਨੂੰ ਸੱਤ ਅੱਠ ਹਜ਼ਾਰ ਰੁਪਏ ਟੀਚਰ ਨੂੰ ਮਿਲਦੀ ਤਨਖਾਹ, ਉਹ ਕੀ ਪੜ੍ਹਾਏਗੀ ਯਾਰ? ਲਿਟਲ ਫਲਾਵਰ ਸਕੂਲ ਚ ਪਾਓ, ਔਖੇ ਹੋ ਜਾਓ।
ਸਰ, ਅੱਜ ਦੀ ਗੱਲ ਕੀਤੀ ਜਾਏ ਤੇ ਅੱਜ ਵੀ ਦੇਖਿਆ ਜਾਂਦਾ ਹੈ ਕਿ ਐਸਸੀ ਹੈ ਜਾਂ ਬੀਸੀ ਹੈ, ਉਹਨਾਂ ਨੂੰ ਕਾਫੀ ਜ਼ਿਆਦਾ ਲੋਕਾਂ ਵੱਲੋਂ ਟਾਰਗੇਟ ਕੀਤਾ ਜਾਂਦਾ ਹੈ।
ਕਰ ਕੀਤਾ ਜਾਂਦਾ, ਹਰ ਸਮਾਜ ਚ ਹੁੰਦਾ, ਹਰ ਸਮਾ ਹਰ ਜਗ੍ਹਾ ਹੁੰਦਾ ਜੀ। ਪਰ ਮੈਂ ਇਹੋ ਹੀ ਕਹਾਂਗਾ ਵੀ ਆਪਣੇ ਬੱਚਿਆਂ ਨੂੰ ਭੈਣ ਚੋ ਕੱਪੜਾ ਮਿਲੇ ਨਾ ਮਿਲੇ ਨਾ ਮਿਲੇ, ਰੋਟੀ ਮਿਲੇ ਨਾ ਮਿਲੇ, ਚੰਗੇ ਸਕੂਲ ਚ ਪੜ੍ਹਾਓ। ਚੰਗਾ ਸਕੂਲ ਇਹੋ ਹੀ ਆ ਵੀ ਸਾਡੇ ਇਲਾਕੇ ਚੰਗਾ ਸਕੂਲ ਲਿਟਲ ਫਲਾਵਰ ਸਕੂਲ ਹੀ ਆ, ਬਾਕੀ ਸਾਰੇ ਸਕੂਲ ਆ ਜਿਹੜੇ ਉਹ ਸਾਡੇ ਲੋਕਾਂ ਨਾਲ ਵਿਤਕਰਾ ਹੀ ਕਰਦੇ ਬਸ।
ਕਿੱਦਾਂ ਦਾ ਮਾਣ ਮਹਿਸੂਸ ਹੋਇਆ ਆਪਣੇ ਲੋਕਾਂ ਨੂੰ?
ਦੀਨਾਨਗਰ 'ਚ ਅੱਜ ਇੱਥੋਂ ਦੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਸਾਥੀਆਂ ਵੱਲੋਂ ਬਾਬਾ ਸਾਹਿਬ ਅੰਬੇਡਕਰ ਦੀ ਯਾਦ ਵਿੱਚ ਭਾਰਤੀ ਸੰਵਿਧਾਨ ਦੇ ਹੱਕਾਂ ਅਧਿਕਾਰਾਂ ਨੂੰ ਸਮਰਪਿਤ, ਸੰਵਿਧਾਨ ਦਿਵਸ ਨੂੰ ਸਮਰਪਿਤ ਅੱਜ ਦਾ ਇਹ ਪ੍ਰੋਗਰਾਮ, ਜਿੱਦਾਂ ਪੂਰੇ ਪੰਜਾਬ 'ਚ ਸਾਡੇ ਵੱਲੋਂ ਕੀਤੇ ਜਾਂਦੇ ਆ, ਉਸੇ ਲੜੀ ਦਾ ਇਹ ਪ੍ਰੋਗਰਾਮ ਹੈ। ਅੱਜ ਪੂਰੇ ਇਸ ਇਲਾਕੇ ਦੇ ਲੋਕਾਂ ਨੂੰ, ਜਿਹੜੇ ਵੱਡੀ ਗਿਣਤੀ 'ਚ ਪ੍ਰੋਗਰਾਮ ਸ਼ਾਮਲ ਹੋਏ, ਉਹਨਾਂ ਨੂੰ ਬਾਬਾ ਸਾਹਿਬ ਅੰਬੇਡਕਰ ਦੀਆਂ ਰਾਈਟਿੰਗ ਐਂਡ ਸਪੀਚਿਸ ਦੇ ਆਧਾਰ ਦੇ ਉੱਤੇ, ਉਹਨਾਂ ਦੇ ਭਾਸ਼ਣਾਂ ਔਰ ਲਿਖਤਾਂ ਦੇ ਆਧਾਰ ਦੇ ਉੱਤੇ ਕਿ ਕਿਵੇਂ ਸਮਾਜ ਵਿੱਚ ਭਾਈਚਾਰਾ ਪੈਦਾ ਕਰਨਾ ਆ, ਕਿਵੇਂ ਸਮਾਜ ਵਿੱਚ ਜਾਤੀ ਭੇਦ ਖਤਮ ਕਰਨੀ ਆ, ਕਿਵੇਂ ਸਮਾਜ ਵਿੱਚ ਨਸਲ ਭੇਦ ਖਤਮ ਕਰਨੀ ਆ, ਉਹਦੇ ਆਧਾਰ ਦੇ ਉੱਤੇ ਗੱਲਬਾਤ ਰੱਖੀ ਗਈ।
ਐਸਸੀ ਸਮਾਜ ਦੀ ਸਰ ਤੁਸੀਂ ਮੁਸ਼ਕਲਾਂ ਚੁੱਕਦੇ ਹੋ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਜਿਹੜੀ ਤੁਹਾਡੇ ਕੋਲ ਪਹੁੰਚਦੀ ਹੈ, ਜਿਹੜਾ ਉਹਨਾਂ ਦਾ ਨਿਪਟਾਰਾ ਹੁੰਦਾ ਹੈ?
ਅਨੁਸੂਚਿਤ ਜਾਤੀ ਵਰਗ, ਜੇਕਰ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਵਾ, ਜਿਨ੍ਹਾਂ ਦੀ ਸੁਣਵਾਈ ਥੱਲੇ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਂਦੀ, ਦੋ ਦੋ ਚਾਰ ਚਾਰ ਮਹੀਨੇ ਉਹਨਾਂ ਨੂੰ ਲਟਕਾਇਆ ਜਾਂਦਾ ਆ, ਪੰਜ ਪੰਜ ਸੱਤ ਸੱਤ ਮਹੀਨੇ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਜਿਹੜੇ ਵੀ ਮੈਟਰ ਦੇ ਵਿੱਚ ਅਨੁਸੂਚਿਤ ਜਾਤੀ ਵਰਗਾਂ ਦੀ ਸੁਣਵਾਈ ਨਹੀਂ ਹੁੰਦੀ, ਉਹ ਕਿਸੇ ਵੀ ਵਿਭਾਗ ਨਾਲ ਸੰਬੰਧਿਤ ਹੋਵੇ, ਚਾਹੇ ਉਹ ਐਜੂਕੇਸ਼ਨ ਨਾਲ ਹੈ, ਚਾਹੇ ਸਟੂਡੈਂਟਸ ਦਾ ਆ, ਚਾਹੇ EMPLOYEES ਦਾ ਆ, ਚਾਹੇ ਆਮ ਇੱਕ ਮਜ਼ਦੂਰ ਦਾ ਆ, ਉਹ ਆਪਣੀ ਸ਼ਿਕਾਇਤ ਪੰਜਾਬੀ ਚ ਟਾਈਪ ਕਰਕੇ ਚੰਡੀਗੜ੍ਹ ਸੈਕਟਰੀਏਟ ਦੇ ਮੁੱਖ ਦਫ਼ਤਰ ਜਮ੍ਹਾਂ ਕਰਵਾ ਸਕਦਾ ਆ ਜਾਂ ਉਹ ਡਾਕ ਰਾਹੀਂ ਭੇਜ ਸਕਦਾ ਹੈ।
ਰਾਜਾ ਵੜਿੰਗ ਜੀ ਦਾ ਮੁੱਦਾ ਬੜਾ ਭਖਿਆ ਸੀ, ਤੁਸੀਂ ਸਟੈਂਡ ਵੀ ਲਿਆ ਉੱਤੇ, ਹੁਣ ਹਾਈ ਕੋਰਟ ਦੀ ਟਿੱਪਣੀ ਵੀ ਆਈ ਹੈ, ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਟਿੱਪਣੀ ਕਿਆ ਆਈ ਆ, ਉਹਦਾ ਡਾਕੂਮੈਂਟ, ਕਿਉਂਕਿ ਕੱਲ੍ਹ ਮੈਂ ਚੰਡੀਗੜ੍ਹ ਨਹੀਂ ਸੀਗਾ ਔਰ ਉਹ ਟਿੱਪਣੀ ਮੈਂ ਮੰਡੇ ਜਾਵਾਂਗਾ ਜੀ, ਪੜ੍ਹਾਂਗੇ, ਪੜ੍ਹਨ ਤੋਂ ਬਾਅਦ ਜ਼ਰੂਰ ਦੱਸਾਂਗੇ।
ਉਸ ਬਿਆਨ ਨੂੰ ਕਿੱਦਾਂ ਦੇਖਦੇ ਹੋ?
ਕਿਹੜੇ ਬਿਆਨ?
ਜਿਹੜਾ ਰਾਜਾ ਵੜਿੰਗ ਵੱਲੋਂ ਦਿੱਤਾ ਗਿਆ ਸੀ।
ਨਹੀਂ, ਉਹ ਸਾਰਾ ਕੁਝ ਮੀਡੀਆ ਦੇ ਵਿੱਚ ਹੈ ਜੀ, ਸਾਰਾ ਕੁਝ ਦੱਸ ਚੁੱਕੇ ਹਾਂ।
ਕ- ਕਾਫੀ ਵਾਰ ਬੁਲਾਉਣ ਤੇ ਉਹ ਆ- ਮਤਲਬ ਆਏ
ਨਹੀਂ, ਉਹਨਾਂ ਦੇ ਵਕੀਲ ਆਏ ਆ ਜੀ, ਹਾਂ, ਉਹਨਾਂ ਦੇ ਵਕੀਲ ਪੇਸ਼
ਹੁਣ ਸਰ, ਲਾਸਟ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਅੱਜ ਪਹੁੰਚੇ ਹੋ ਦੀਨਾਨਗਰ, ਕਈ ਲੋਕ ਇਦਾਂ ਦੇ ਨੇ ਜਿਹੜੇ ਨਹੀਂ ਤੁਹਾਡੇ ਤੱਕ ਉੱਥੇ ਪਹੁੰਚ ਕਰ ਸਕਦੇ ਚੰਡੀਗੜ੍ਹ ਦੇ ਵਿੱਚ। ਇੱਥੇ ਲੋਕਲ ਦੇ ਵਿੱਚ ਜੇ ਕਿਸੇ ਨੂੰ ਮਿਲਣਾ ਹੋਵੇ ਆਪਣੇ ਲੋਕਾਂ ਨੇ, ਉਹ ਕਿਸ ਦੇ ਨਾਲ ਸੰਪਰਕ ਕਰਕੇ ਤੁਹਾਡੇ ਤੱਕ ਪਹੁੰਚ ਸਕਦਾ?
ਨਹੀਂ, ਉਹ ਲੋਕਲ ਸਮਾਜਿਕ ਚਿਹਰੇ ਨੇ, ਜਿਹਦਾ ਹੁਣ ਮੰਨ ਲਓ ਪ੍ਰੋਗਰਾਮ ਕਰਾਇਆ, ਕੇਵਲ ਸਰੰਗਲ ਜੀ ਆ, ਇੱਥੇ ਬੈਠੇ ਆ ਗੁਰਦਾਸਪੁਰ ਦੇ ਵਿੱਚ, ਉਹ ਸਾਰੇ ਸਾਥੀ ਨੇ ਜੀ, ਸੁਰਿੰਦਰ ਚੌਧਰੀ ਜੀ ਨੇ, ਕੇਵਲ ਕ੍ਰਿਸ਼ਨ ਜੀ ਨੇ, ਜਿਹੜੇ ਵੀ ਸਮਾਜਿਕ ਜਥੇਬੰਦੀਆਂ ਕੋਈ ਵੀ ਹੋਣ, ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਸੇਵਾ ਕਰਨੀ, ਉਹ ਕਿਤੇ ਕੋਈ ਜਾਣ ਔਰ ਆ ਕੇ ਆਪਣਾ
ਜੀ। ਜੀ। ਕੀ ਸੁਨੇਹਾ ਲਾਸਟ ਦੇ ਵਿੱਚ ਆਪਣੇ ਵੱਲੋਂ?
ਆਪਾਂ ਸਮਾਜ ਦੇ ਵਿੱਚ ਭਾਈਚਾਰਾ ਪੈਦਾ ਕਰੀਏ। ਸਮਾਜ ਦੇ ਵਿੱਚ ਜਿਹੜੇ ਗਲਤ ਸਿਧਾਂਤ ਪਏ ਆ, ਗਲਤ ਪਿਰਤਾਂ ਪੈ ਗਈਆਂ, ਉਹਨਾਂ ਗਲਤ ਪ੍ਰਿੰਸੀਪਲਾਂ ਨੂੰ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਅਨੁਸਾਰ ਔਰ ਦਸ ਗੁਰੂ ਸਾਹਿਬਾਨ ਦੀ ਸੋਚ ਅਨੁਸਾਰ ਔਰ ਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਕਬੀਰ ਮਹਾਰਾਜ ਜੀ ਮਹਾ- ਮਹਾਰਾਜ ਉਹਨਾਂ ਦੀ ਸੋਚ ਦੇ ਅਨੁਸਾਰ ਉਹਨਾਂ ਨੂੰ ਆਪਾਂ ਖਤਮ ਕਰੀਏ।